ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ ਦੇ ਰਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ। ਹੁਣ ਜਗਜੀਤ ਸਿੰਘ ਜੀ ਦਾ ਅੰਦਾਜ਼।
ਜਗਜੀਤ ਹਾਂ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਇਆਂ ਦਾ ਸਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ। ਹੁਣ ਨੁਸਰਤ ਸਾਹਿਬ ਦਾ। ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਯਾਰੜ ਦਾ ਸਾਨੂੰ ਸੱਥਰ ਚੰਗਾ, ਮਾ ਪਾ ਨੀ ਸਾ ਰੇ ਮਾ ਗ ਰੇ ਸਾ ਨੀ ਧਾ ਪਾ ਮਾ ਪਾ ਨੀ ਸਾ ਪਾ ਨੀ ਸਾ। ਯਾਰੜ ਦਾ ਸਾਨੂੰ ਸੱਥਰ ਚੰਗਾ, ਪੱਠ ਖੇੜਿਆਂ ਦਾ ਰਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ।
ਕਿਆ ਬਾਤ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਆ ਆ।
ਵਾਹ ਜੀ ਵਾਹ।
ਬਹੁਤ ਅੱਛੇ, ਬਹੁਤ ਅੱਛੇ। ਸੀ ਤੇ ਸਾਨੂੰ ਸਾਹਮਣੇ ਉਹ ਦਿਖ ਰਹੇ ਸੀ।
ਬਿਲਕੁਲ ਜੀ।
ਕੀ ਸ਼ੁਭ ਨਾਂ ਇਹਨਾਂ ਦਾ?
ਇਹਨਾਂ ਦੇ ਬੇਟੇ ਨੇ।
ਹੁਸਨਬੀਰ ਸਿੰਘ।
ਹੁਸਨਬੀਰ ਸਿੰਘ, ਵਾਹ।
ਬਹੁਤ ਅੱਛਾ, ਬਹੁਤ ਅੱਛਾ।
ਬਾਅਦ ਚ ਵੀ ਹੁਸਨ ਹੀ ਹੈ।
ਵਾਹ ਬਈ।
ਕੀ ਇਹਨਾਂ ਦਾ ਅੱਜ ਕੱਲ੍ਹ?
ਇਹ ਪ੍ਰੋਫੈਸਰ ਜੀ ਥਾਪਰ ਚ।
ਥਾਪਰ, ਲੁਧਿਆਣੇ?
ਪਟਿਆਲੇ।
ਪਟਿਆਲੇ, ਹਾਂ, ਥਾਪਰ ਪਟਿਆਲੇ, ਇੰਜੀਨੀਅਰਿੰਗ ਕਾਲਜ।
Engineering college.
ਅੱਛਾ।
ਮੈਨੂੰ ਤਾਂ ਸਾਰੇ ਵਧੀਆ ਲੱਗਦੇ।
ਪੀ ਲਈ ਉਹਨਾਂ ਨੇ।
ਪੀਲੀ ਪੀਲੀ ਚਾਹ?
ਹਾਂਜੀ, ਇੱਕ ਮਿੰਟ।
ਮੈਨੂੰ ਤਾਂ ਕਹਿੰਦੀ ਸਾਰੇ ਹੀ ਵਧੀਆ ਲੱਗਦੇ ਨੇ। ਉਹ ਕਹਿੰਦਾ ਨਹੀਂ, ਕਿਸੇ ਇੱਕ ਦਾ ਨਾਂ ਲਓ। ਕਹਿੰਦੀ ਇੱਕ ਨਾਂ ਤੇ ਅੱਲਾ ਪਰਵਰਦਗਾਰ ਦਾ ਹੈ, ਉਸੇ ਦਾ ਨਾਂ ਤਾਂ ਲੈਣੀ ਆ, ਉਸੇ ਦਾ ਦਿੱਤਾ ਤਾਂ ਖਾਂਦੇ ਹਾਂ ਆਪਾਂ। ਕਹਿੰਦੇ ਨਹੀਂ ਜੀ, ਰੱਬ ਦਾ ਨਾਂ ਨਹੀਂ ਆਖਿਆ, ਗਾਇਕ ਦਾ, ਕਿਸੇ ਇੱਕ ਗਾਇਕ ਦਾ ਨਾਂ ਲਓ। ਕਹਿੰਦੀ ਜੇ ਤੁਸੀਂ ਬਜ਼ਿੱਦ ਹੋ ਫਿਰ ਇੱਕ ਨਹੀਂ ਦੋ ਨਾਂ ਲਵਾਂਗੀ, ਮਲਕਾ ਤਰੰਨਮ ਨੂਰ ਜਹਾਨ ਤੇ ਲਤਾ ਮੰਗੇਸ਼ਕਰ।
ਕਿਆ
ਮੈਂ ਬਾਲੜੀ ਹੁੰਦੀ ਸਾਂ, ਇਹਨਾਂ ਦੇ ਪੱਥਰ ਦੇ ਤਵੇ ਵੱਜਦੇ ਹੁੰਦੇ ਸਨ। ਇਹਨਾਂ ਨੂੰ ਨਕਲ ਕਰਦੀ ਕਰਦੀ ਮੈਂ ਗਾਉਣ ਲੱਗੀ। ਵੱਡਿਆਂ ਨੇ ਆਖਿਆ ਤੂੰ ਗਾ ਸਕਦੀ ਹੈ। ਮਾਪਿਆਂ ਨੇ ਉਸਤਾਦਾਂ ਕੋਲ ਭੇਜਿਆ, ਮੈਂ ਰਿਆਜ਼ ਕਰਨ ਲੱਗੀ। ਤੁਸਾਂ ਲੋਕਾਂ ਨੇ ਮੈਨੂੰ ਮਨਜ਼ੂਰ ਕਰ ਲਿਆ। ਹੁਣ ਮਕਾਮ ਇਹ ਵੇ ਕਿ ਮੇਰਾ ਇੱਕ ਗੀਤ ਮੇਰਿਆਂ ਸੁਰਾਂ 'ਚ ਮਲਕਾ ਤਰੰਨਮ ਨੇ ਗਾਇਆ।
ਹਾਏ ਹਾਏ, ਕਿਆ ਬਾਤ!
ਮੇਰਾ ਦੂਜਾ ਗੀਤ ਮੇਰਿਆਂ ਸੁਰਾਂ 'ਚ ਲਤਾ ਮੰਗੇਸ਼ਕਰ ਨੇ ਗਾਇਆ।
ਵਾਹ।
ਇਹਦਾ ਮਤਲਬ ਇਹ ਨਹੀਂ ਕਿ ਮੈਂ ਵੱਡੀ ਹੋ ਗਈ ਹਾਂ। ਛੋਟਿਆਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਵੱਡਿਆਂ ਦੇ ਆਪਣੇ ਤਰੀਕੇ।
ਹਾਏ ਹਾਏ ਹਾਏ, ਕਿਆ ਬਾਤ ਹੈ! ਵਾਹ ਜੀ ਵਾਹ!
ਕਿੱਡਾ ਡੂੰਘਾ ਜੀਵਨ ਦਰਸ਼ਨ।
ਕਿਆ ਬਾਤ ਹੈ! ਆਪਣੇ ਆਪ ਨੂੰ ਵੀ ਹੇਠਾਂ ਨਹੀਂ ਕੀਤਾ ਤੇ ਵੱਡੇ ਨੇ ਜਿਹੜੇ ਉਹ ਵੱਡਿਆਂ ਵੱਡੇ ਰਹਿਣ ਦਿੱਤਾ ਉਹਨਾਂ ਨੂੰ।
ਕਿਆ ਬਾਤ ਹੈ!
ਵਾਹ।
ਆਹੀ ਬੜੱਤਨ ਹੈ, ਅਸੀਂ ਕਹਿੰਦੇ ਮੈਂ ਹੀ ਵੱਡਾ।
ਕਿਆ
ਹਲੀਮੀ ਦੀ ਹੱਦ ਹੈ।
ਬਹੁਤ ਵੱਡੀ ਗੱਲ ਹੈ, ਬਹੁਤ ਹੀ ਵੱਡੀ ਗੱਲ।
ਵਿਛਾ ਕੇ ਆਲੇ ਦੁਆਲੇ ਬੈਠ ਗਏ। ਇੱਕ ਨਹਿਰੂ, ਦੂਜਾ ਪਟੇਲ, ਤੀਜਾ ਜਿਨਾਹ। ਜਿਵੇਂ ਚਾਹਿਆ, ਜਿੱਥੋਂ ਜਿੱਥੋਂ ਚਾਹਿਆ ਵੱਢਣਾ, ਪੰਜਾਬ ਵੱਢ ਦਿੱਤਾ। ਲਿਖਦਾ ਹੈ ਇਹਨਾਂ ਤਿੰਨਾਂ ਚੋਂ ਇੱਕ ਵੀ ਪੰਜਾਬੀ ਨਹੀਂ ਹੈ। ਪੰਜਾਬ ਆਪਣੀ ਹੋਣੀ ਦੇ ਫੈਸਲੇ ਆਪ ਕਦੋਂ ਕਰਿਆ ਕਰੇਗਾ?